ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਜੀ। ਪਹਿਲਾਂ ਗੱਲ ਕਰਦੇ ਆਪਾਂ 575, 2016 ਮਾਡਲ ਹੈ ਜੀ, ਡਬਲ ਕਲੱਚ, ਰਿਵਰਸ PTO ਤੇ ਤੇਲ ਬ੍ਰੇਕਾਂ ਤੇ ਪ੍ਰੈਸ਼ steering ਦੇ ਵਿੱਚ ਆ ਜਾਂਦਾ। ਬਲਾਚੌਰ ਏਰੀਆ ਬਾਈ ਦਾ, 4,25,000 ਰੁਪਈਆ ਰੇਟ ਮੰਗਿਆ। ਸਾਰਾ ਟਰੈਕਟਰ ਓਰੀਜਨਲ ਆ ਜੀ। ਅਗਲੇ ਟਾਇਰ ਬਿਲਕੁਲ ਨਵੇਂ ਨੇ, ਮਗਰਲੇ ਟਾਇਰ 45 ਕੁ ਪੈਸੇ ਪਏ ਨੇ ਤੇ ਪੰਜਾਬ ਨੰਬਰ ਆ। ਬਾਕੀ ਜਿਹੜਾ ਰੇਟ ਮੰਗਿਆ ਬਾਈ ਨੇ, ਉਹਦੇ ਵਿੱਚੋਂ ਤੁਹਾਡਾ ਮੌਕੇ 'ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਤੇ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ, ਕਿਤੋਂ ਲੀਕ ਨਹੀਂ ਹੈਗਾ ਟਰੈਕਟਰ ਜੀ, ਘਰ ਦੀ ਵਾਹੀ 'ਤੇ ਚੱਲਿਆ ਹੋਇਆ ਵਾ। 744 ਜੀ, ਬਿਲਕੁਲ ਨਵਾਂ 2025 ਮਾਡਲ ਤੇ ਸ੍ਰੀ ਫਤਿਹਗੜ੍ਹ ਸਾਹਿਬ ਏਰੀਆ, ਬਿਲਕੁਲ ਨਵਾਂ ਬ੍ਰੈਂਡ ਨਿਊ। ਜੇ ਕਿਸੇ ਵੀਰ ਨੇ ਏਜੰਸੀ 'ਚ ਲੈਣਾ ਜਾਂਦਾ ਵੀਰ, ਇੱਕ ਵਾਰ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਤੇ ਫਸਟ ਓਨਰ ਆ ਤੇ ਚੱਲਿਆ ਮੰਨ ਕੇ ਚੱਲੋ ਵੀ ਮੀਟਰ ਦੀ ਫੋਟੋ ਹੈਗੀ ਹੈ ਜੀ, 329 ਘੰਟੇ ਹੀ ਚੱਲਿਆ ਸਿਰਫ। ਰੇਟ ਬਾਈ ਨੇ ਮੰਗਿਆ 7,80,000 ਰੁਪਈਆ, ਇਹਦੇ ਵਿੱਚੋਂ ਵੀ ਤੁਹਾਡਾ ਰੇਟ ਦਾ ਪੂਰਾ ਮਾਣ ਤਾਣ ਕੀਤਾ ਜਾਊਗਾ। ਤੁਹਾਨੂੰ ਪਤਾ ਵੀ ਜਿਹੜਾ 329 ਘੰਟੇ ਚੱਲਿਆ ਟਰੈਕਟਰ ਕਿੰਨਾ ਕੁ ਚੱਲਿਆ ਜੀ, ਬਿਲਕੁਲ ਜਮਾਂ ਨਵਾਂ ਬ੍ਰੈਂਡ ਨਿਊ। ਜੇ ਕੋਈ ਵੀਰ ਨਵਾਂ ਖਰੀਦਣ ਦਾ ਚਾਹਵਾਨ ਤਾਂ ਉਹ ਇੱਕ ਵਾਰ ਬਾਈ ਨਾਲ ਜ਼ਰੂਰ ਸੰਪਰਕ ਕਰੇ ਜੀ। ਮਗਰਲੇ ਟਾਇਰ ਬਾਈ ਨੇ ਸ਼ੌਂਕ ਨਾਲ ਦੂਰੀ ਵਾਰ ਚੇਂਜ ਕਰਾਤੇ ਸੀ, BKT ਦੇ ਬਾਈ ਦੇ ਟਾਇਰ ਪਵਾਏ ਹੋਏ ਆ, ਫਾਈਬਰ ਦੀ ਛਤਰੀ ਲੱਗੀ ਤੁਹਾਡੇ ਸਾਹਮਣੇ ਜੀ। ਸਮਾਨ ਸਾਰਾ ਤੁਹਾਨੂੰ ਨਾਲ ਮਿਲੂਗਾ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ, ਬੀਮਾ ਟਰੈਕਟਰ ਦਾ ਫੁੱਲ ਹੈ ਜੀ। ਜੇ ਕਿਸੇ ਵੀ ਵੀਰ ਨੇ ਕੋਈ ਖਰੀਦਣ ਦਾ ਚਾਹਵਾਨ ਆ ਤਾਂ ਇੱਕ ਵਾਰ ਜ਼ਰੂਰ ਬਾਈ ਨਾਲ ਕੰਟੈਕਟ ਕਰੋ ਜੀ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।